ਠੀਕ ਹੈ ਹਾਂਜੀ ਸਰ ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਵੱਲੋਂ ਅੱਜ ਜਾਂਚ ਕੀਤੀ ਜਾ ਰਹੀ ਹੈ ਨਾਕਾ ਬੰਦੀ ਕਰਕੇ ਆਉਣ ਵਾਲੇ ਵਾਹਨਾਂ ਦਾ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਰਕ ਜੀ ਮਾਨਯੋਗ ਐਸਪੀ ਡੀ ਸਾਹਿਬ ਬਠਿੰਡਾ ਸ਼੍ਰੀ ਅਜੀਤ ਕਾਂਧੀ ਜੀ ਜਿਹਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਹੈ ਅੱਜ ਜੋ ਨਸ਼ਿਆਂ ਦੇ ਖਿਲਾਫ ਜਿਹੜੀ ਸਾਡੀ ਚੱਲ ਰਹੀ ਮੁਹਿੰਮ ਦੇ ਤਹਿਤ ਜਿਹੜਾ ਅੱਜ ਅਸੀਂ ਜਿਹੜਾ ਬਸਤੀ ਧੋਬੀ ਹਨ ਇਹਨੂੰ ਕਾਡਨ ਕੀਤਾ ਹੋਇਆ ਹੈ ਕਾਡਨ ਕਰਕੇ ਜਿਹੜੀ ਅਸੀਂ ਇਹਦੇ ਅੰਦਰ ਸਰਚ ਕਰ ਰਹੇ ਹਾਂ ਜੋ ਵੀ ਸਾਨੂੰ ਇਸ ਏਰੀਆ ਦੀਆਂ ਕੁਝ ਜਿਹੜੀਆਂ ਕੰਪਲੇਂਟਾਂ ਮਿਲ ਰਹੀਆਂ ਸੀ ਇਸ ਕਰਕੇ ਅਸੀਂ ਇਸ ਏਰੀਏ ਨੂੰ ਕਵਰਡਨ ਕਰਕੇ ਜਿਹੜਾ ਅਸੀਂ ਇਹਦੀ ਸਰਚ ਕਰ ਰਹੇ ਹਾਂ ਸਾਡਾ ਸਰਚ ਵਿਹਨ ਜਿਹੜਾ ਉਹ ਚੱਲ ਰਿਹਾ ਹੈ ਗੱਲ ਕੀਤੀ ਜਾਵੇ ਪਹਿਲਾਂ ਵੀ ਇੱਥੇ ਨਸ਼ੇ ਦੇ ਕਾਫੀ ਮਾਮਲੇ ਸਾਹਮਣੇ ਆਏ ਨੇ ਲਗਾਤਾਰ ਸਰਚ ਵਿਹਨ ਚਲਾਇਆ ਜਾ ਰਿਹਾ ਤੇ ਬਦਨਾਮ ਬੜੀ ਹੈ ਜੀ ਬਸ ਹਾਂਜੀ ਬਿਲਕੁਲ ਬਿਲਕੁਲ ਪਹਿਲਾਂ ਅਸੀਂ ਕਾਫੀ ਜਿਹੜੀ ਇਹ ਰਜਿਸਟ੍ਰੇਸ਼ਨ ਇਸ ਏਰੀਏ ਦੇ ਵਿੱਚ ਜਿਹੜੀ ਅਸੀਂ ਕੀਤੀ ਹੈ ਕਿਉਂਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜੀ ਇਹ ਏਰੀਆ ਦੀ ਸਾਨੂੰ ਇਹ ਨਸ਼ੇ ਦੀ ਜਿਹੜੀ ਇਹ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ ਇਸ ਕਰਕੇ ਸਾਡਾ ਇਸੇ ਕਰਕੇ ਅਸੀਂ ਜਿਹੜਾ ਇਸ ਏਰੀਆ ਨੂੰ ਅੱਜ ਕਾਟਨ ਕਰਕੇ ਜਿਹੜਾ ਅਸੀਂ ਇਹ ਕਾਰਵਾਈ ਕਰ ਰਹੇ ਹਾਂ ਕੋਈ ਬਰਾਮਦਗੀ ਵੀ ਹੋਈ ਹੈ ਕਿਸੇ ਤਰ੍ਹਾਂ ਦੀ ਹਾਂਜੀ ਚੱਲ ਰਿਹਾ ਹੈ ਸਾਡਾ ਜੇ ਸਰਚ ਅਪਰੇਸ਼ਨ ਚੱਲ ਰਿਹਾ ਕੁਝ ਜਿਹੜੇ ਸ਼ੱਕੀ ਜਿਹੜੇ ਅਸੀਂ ਲਏ ਨੇ ਹਰਸ ਦੇ ਵਿੱਚ ਵੀ ਲਏ ਨੇ ਉਹਨਾਂ ਨੂੰ ਪੁੱਛਕਿਸ਼ ਕਰ ਰਹੇ ਹਾਂ ਕੁਝ ਕੁਝ ਕਿਸ ਚੀਜ਼ ਹਾਰੀ ਉਹਨਾਂ ਦਾ ਕਰਨ ਇਸ ਤੋਂ ਪਹਿਲਾਂ ਵੀ ਤੁਸੀਂ ਜਦੋਂ ਚੈਕਿੰਗ ਕੀਤੀ ਆ ਤਾਂ ਕਾਫੀ ਸਾਰੇ ਲੋਕ ਜਿਹੜੇ ਤੁਸੀਂ ਰਾਉਂਡ ਅਪ ਕੀਤੇ ਸੀਗੇ ਉਹਨਾਂ ਦੇ ਵਿੱਚੋਂ ਕੁਝ ਪਤਾ ਲੱਗਿਆ ਵੀ ਕੌਣ ਲੋਕ ਸੀਗੇ ਉਹ ਹਾਂਜੀ ਹਾਂਜੀ ਪਿਛਲੇ ਸਰਚ ਆਪਰੇਸ਼ਨ ਦੇ ਦੌਰਾਨ ਅਸੀਂ ਕੁਝ ਵਿਅਕਤੀ ਰਾਉਂਡ ਅਪ ਕੀਤੇ ਸੀ ਉਹ ਕੁਝ ਮੁਕਦਮਿਆਂ ਦੇ ਜਿਹੜੇ ਭਗੌੜੇ ਸੀ ਜਿਨ੍ਹਾਂ ਦੇ ਦੋ ਵਿਅਕਤੀਆਂ ਦੇ ਖਿਲਾਫ ਥਾਣਾ ਕਤਵਾਲੀ ਦੇ ਵਿੱਚ ਜਿਹੜਾ ਪਰਚਾ ਦਰਜ ਸੀ ਜਿਨ੍ਹਾਂ ਨੂੰ ਅਸੀਂ ਉਹ ਮੁਕਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਬਾਕੀ ਵੀ ਜਿਹੜੇ ਸਾਨੂੰ ਸ਼ੱਕੀ ਵਿਅਕਤੀ ਜਿਹੜੇ ਸਾਨੂੰ ਪਹਿਲ ਮਿਲੇ ਸੀ ਉਹਨਾਂ ਦੇ ਜਿਹੜੇ ਅਸੀਂ ਲਗਭਗ ਕਲੰਦਰੇ ਵਗੈਰਾ ਅਸੀਂ ਦਿੱਤੇ ਹੋਏ ਨੇ ਸਾਰਿਆਂ ਦੇ ਲਗਾਤਾਰ ਜਿਹੜਾ ਪੁਲਿਸ ਵੱਲੋਂ ਅਭਿਆਨ ਤਾਂ ਸ਼ੁਰੂ ਕੀਤਾ ਹੋਇਆ ਹੈ ਲੇਕਿਨ ਕੁਝ ਏਰੀਆ ਜਿਹੜੇ ਬਾਰ-ਬਾਰ ਜਿੱਥੇ ਚੈਕਿੰਗ ਕੀਤੀ ਜਾਂਦੀ ਹੈ ਕੀ ਗੱਲ ਇਹ ਐਸੀ ਜਗ੍ਹਾ ਦੇ ਉੱਪਰ ਹੀ ਨਕੇ ਵਾਲਿਆਂ ਦੀ ਪ੍ਰੋਬਲਮ ਹੈ ਜਾਂ ਸਾਰੇ ਕਿਤੇ ਪਟੰਡੇ ਦੇ ਵਿੱਚ ਹੈ ਨਹੀਂ ਜੀ ਦੇਖੋ ਜਿਹੜਾ ਦੇਖੋ ਜਿਹੜਾ ਝੁੱਗੀ ਝੌਂਪੜੀ ਵਾਲਾ ਏਰੀਆ ਹੁੰਦਾ ਹੈ ਜਿਹੜਾ ਉਸਲਾਮ ਏਰੀਆ ਹੈ ਉੱਥੇ ਇਹ ਜ਼ਿਆਦਾਤਰ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਹੁਣ ਦੇਖੋ ਸ਼ਹਿਰ ਦਾ ਜਿਹੜਾ ਇਹ ਥੋੜਾ ਜਿਹਾ ਬਦਨਾਮ ਟਾਈਪ ਦਾ ਏਰੀਆ ਹੈ ਜਿਆਦਾ ਝੁੱਗੀ ਝੌਂਪੜੀ ਵਾਲੇ ਲੋਕ ਇੱਥੇ ਰਹਿੰਦੇ ਨੇ ਜਿਨ੍ਹਾਂ ਦਾ ਘੱਟ ਲੂ ਇਨਕਮ ਵਾਲੇ ਜਿਹੜੇ ਲੋਕ ਇੱਥੇ ਰਹਿੰਦੇ ਨੇ ਜਿਆਦਾਤਰ ਦੇਖੋ ਪ੍ਰੋਬਲਮ ਹੈ ਉਸ ਇਰੀਏ ਦੇ ਵਿੱਚ ਹੀ ਜਿਆਦਾ ਆਪਾਂ ਨੂੰ ਆਗੇ ਬਸੇ ਨੇ ਹਾਂਜੀ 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 ਬਿਲਕੁਲ ਜਿਹੜੇ ਮੈਂ ਬਾਹਰ ਰਹੀਆਂ ਸਟੇਟਾਂ ਤੋਂ ਆ ਕੇ ਜਿਹੜੇ ਲੋਕ ਇੱਥੇ ਬਸੇ ਹੋਏ ਨੇ ਯੂਪੀ ਬਿਹਾਰ ਸਾਈਡ ਤੋਂ ਲੋਕ ਆ ਕੇ ਬਸੇ ਹੋਏ ਨੇ ਜਿਆਦਾ ਉਸ ਕਰਕੇ ਜਿਹੜੀ ਸਾਨੂੰ ਦਿੱਕਤ ਆ ਰਹੀ ਲੋਕਾਂ ਦੀ ਨੋਟੀਫਿਕੇਸ਼ਨ ਦੀ ਜਿਆਦਾ ਪ੍ਰੋਬਲਮ ਆਉਂਦੀ ਹੈ